ਅੱਛਾ, ਇਹ ਹੈ ਗੁਰਦੁਆਰਾ ਮਾਲਜੀ ਸਾਹਿਬ।
ਪ੍ਰਸਾਦ ਹੈ, ਵਾਪਸੀ ਆ ਜਾਓ, ਪ੍ਰਸਾਦ ਦਾ ਮੁੱਲ ਨਹੀਂ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂ ਬਾਈ, ਪਾਣੀ ਦੀ ਪਿਆਸ ਲੱਗ ਰਹੀ ਸੀ ਪੂਰੀ। ਵੱਡਾ ਹੀ ਚੱਕ ਲੈਂਦੇ ਆ ਫਿਰ।
ਬਣਾ ਲਓ ਇੱਕ।
ਵਾਹਿਗੁਰੂ।
ਕੀ?
ਵਾਹਿਗੁਰੂ।
ਇਹ ਉਹ ਗੁਰਦੁਆਰਾ ਸਾਹਿਬ ਹੈ ਜਿੱਥੇ ਸੱਪ ਨੇ ਛਾਂ ਕਰੀ ਸੀ। ਮਾਲ ਡੰਗਰ ਚਾਰਨ ਆਏ ਸੀਗੇ ਗੁਰੂ ਨਾਨਕ ਦੇਵ ਜੀ ਮਹਾਰਾਜ, ਦਰਖਤ ਦੀ ਛਾਵੇਂ ਪੈ ਗਏ। ਦਰਖਤ ਦੀ ਛਾਂ ਸਮੇਂ ਦੇ ਨਾਲ ਘੁੰਮ ਗਈ ਅਤੇ ਸ਼ੇਸ਼ਨਾਗ ਨੇ ਆ ਕੇ ਉੱਪਰ ਛਾਂ ਕੀਤੀ, ਸਤਿਗੁਰੂ ਮਹਾਰਾਜ ਦੀ ਨੀਂਦ ਨਾ ਭੰਗ ਹੋਵੇ ਇਸ ਲਈ। ਇਹ ਉਸ ਸਮੇਂ ਦੇ ਪੁਰਾਣੇ ਦਰਖਤ ਨੇ, ਬਣਦਾ ਦਰਖਤ ਉਸੀ ਸਮੇਂ ਕਰਨਾ ਜੀ, ਹੈ ਨਾ?
ਹਾਂਜੀ।
ਪੰਜਾਬੀ ਬੋਲਦਾ ਕਿ ਹਿੰਦੀ ਬੋਲਦਾ? ਉਰਦੂ?
ਪੰਜਾਬੀ।
ਪੰਜਾਬੀ ਬੋਲਦਾ। ਲੈ ਪੈਸਾ ਦੇਵਾਂ? ਹੈਂ? ਕੀ ਨਿਕਲਿਆ? 10 ਨਿਕਲਿਆ, ਚੱਲੇ 10 ਲੈ ਲੈ। ਆਹ ਤੇਰੇ ਦੀ ਮਾਣੋ ਬਿੱਲੀ ਫਿਰਦੀ ਇੱਧਰ, ਸਾਡੇ ਵਾਲੀ ਮਾਣੋ ਆ ਗਈ ਮੈਨੂੰ ਲੱਗਦਾ ਰੇ। ਆਹ ਕਾਹਤੋਂ ਬੰਨੀਆਂ ਹੋਈਆਂ ਨੇ ਡੱਬੀਆਂ?
ਇਹ ਮੰਨਤ।
ਕਿਸ ਤਰ੍ਹਾਂ ਦੀ ਮੰਨਤ ਹੈ? ਕੀ ਮੰਗਦੇ ਨੇ ਉਰੇ?
ਜਿਹੜੀ ਸ਼ੈ ਮਰਜ਼ੀ ਮੰਗ ਲਈ, ਜਿਹੜੀ ਸ਼ੈ ਮੰਗੀ ਲੈ ਲਈ।
ਹੈਂ? ਅੱਛਾ, ਇਹ ਬੰਨਣਾ ਪੈਂਦਾ ਧਾਗਾ। ਧੰਨ ਗੁਰੂ ਨਾਨਕ ਮਹਾਰਾਜ ਜੀ। ਇਹਦੇ ਥੱਲੋਂ ਦੀ ਬਹੁਤ ਥੋੜ੍ਹਾ ਰਸਤਾ ਹੈ, ਇਹਦੇ ਥੱਲੋਂ ਦੀ ਲੰਘ ਕੇ ਆਉਣਾ ਪੈਂਦਾ। ਉਸ ਸਮੇਂ ਦਾ ਪੁਰਾਣਾ ਦਰਖਤ ਹੈ ਇਹ, ਗੁਰਦੁਆਰਾ ਮਾਲ ਜੀ ਸਾਹਿਬ। ਬਾਕੀ ਲੋਕ ਨਹੀਂ ਆਏ ਇੱਧਰ ਕਿ ਲੰਘ ਗਏ? ਆਇਆ ਨਹੀਂ ਕੋਈ ਇੱਧਰ ਦੀ? ਪਤਾ ਹੀ ਨਹੀਂ ਹੋਣਾ ਕਿਸੇ ਨੂੰ। ਮੈਂ ਭੇਜਦਾ। ਗੁਰਦੁਆਰਾ ਸਾਹਿਬ ਦੀ ਜਿੱਥੇ ਸੇਵਾਦਾਰ ਰਹਿੰਦੇ ਸੀ ਉਹ ਕਮਰੇ ਨੇ ਇੱਧਰ। ਉੱਧਰ ਜਾਓ ਜੀ, ਉੱਧਰ ਉਹ ਦੇਖ ਕੇ ਆਓ, ਉੱਧਰ ਦਰਸ਼ਨ ਕਰਕੇ ਆਓ, ਦਰਖਤ ਪੁਰਾਣਾ ਪਰਲੇ ਪਾਸੇ ਦੀ ਪੁਰਾਣਾ ਦਰਖਤ ਦੇਖ ਕੇ ਆਓ ਉੱਧਰ ਦੀ ਜਾ ਕੇ। ਉਧਰ ਪੁਰਾਣਾ ਦਰਖਤ ਹੈ ਜੀ, ਉੱਧਰ ਦੀ ਜਾ ਕੇ ਦੇਖ ਕੇ ਐਂ ਦੀ ਨਿਕਲੇ ਆਉਂਗੇ।
ਚਲੋ ਚਲੋ ਚਲੋ, ਪਿੱਛੇ ਹੀ ਰਹਿ ਗਏ ਦੋਸਤਾਂ।
ਦਰਸ਼ਨ ਦੇਖੋ ਮਹਾਰਾਜ ਦੇ ਸਥਾਨਾਂ ਦੇ।
ਇੱਕ ਰਹਿ ਗਿਆ। ਬਾਬੇ ਦੀ ਫੋਟੋ ਬਣਾ ਲੈ ਜਿੱਥੇ ਜਿੰਮ ਛੱਡਿਆ ਚਾਰ ਦੇ ਦੀ ਇਹਦੇ ਪੇੜ ਦਿੱਤਾ।
ਦਰਖਤ ਦੇਖਿਆ ਹੇਠੋਂ ਦੀ ਘੁੰਮ ਕੇ?
ਹਾਂ, ਬਣੀ।
ਬਣੀ।
ਰਹਿ ਗਿਆ ਇੱਕ ਬੰਦਾ, ਭਾਲ ਕੇ ਲਿਓ।
ਨਿੱਕਰ
ਉਹ ਬੱਲੇ ਬੱਲੇ।
ਕਿਸੇ ਪਾਸੇ ਨਹੀਂ ਤੁਰਦਾ ਪਹਿਲਾਂ।
ਅੱਛਾ, ਉਹ ਕਿੱਥੇ ਆ?
ਆਪਣੇ ਨਾਲ ਵਾਲੇ ਬੰਦੇ ਉਹ ਇਕੱਲੇ ਰਹੇ ਅੱਗੇ।
ਮੱਥਾ ਟੇਕਦਾ ਪਿਆਰ ਨਾਲ, ਇਹ ਰਾਸ਼ੀ ਮੱਥਾ ਟੇਕਦਾ।
ਕੁਛ ਹੋਰਾਂ ਪਹਿਲਾਂ ਆ ਗਏ, ਕੁਛ ਬਾਅਦ 'ਚ। ਹੁਣ ਆਪਣੀਆਂ ਗੱਡੀਆਂ ਪਹੁੰਚ ਗਈਆਂ ਗੁਰਦੁਆਰਾ ਸਾਹਿਬ, ਗੁਰਦੁਆਰਾ ਪੰਜਵੀਂ ਛੇਵੀਂ ਪਾਤਸ਼ਾਹੀ।
ਆਪਣੇ ਬਾਬੇ ਦੇ ਨਾਲ।
ਪੰਜਵੀਂ ਛੇਵੀਂ ਪਾਤਸ਼ਾਹੀ ਗੁਰਦੁਆਰਾ ਸਾਹਿਬ ਦਰਸ਼ਨ ਕਰਨ ਦੇ ਲਈ ਪਹੁੰਚੇ ਹਾਂਗੇ। ਸ਼੍ਰੀ ਨਨਕਾਣਾ ਸਾਹਿਬ ਦੇ ਵਿੱਚ ਇਹ ਗੁਰਦੁਆਰਾ ਬਣਿਆ ਹੋਇਆ। ਇਹ ਲਿਖਿਆ ਜੀ ਇਤਿਹਾਸ, ਇਸ ਪਵਿੱਤਰ ਸਥਾਨ 'ਤੇ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਕਸ਼ਮੀਰ ਤੋਂ ਵਾਪਸ ਆਉਂਦੇ ਹੋਏ ਠਹਿਰੇ ਸਨ। ਵਣ ਦੇ ਜਿਸ ਰੁੱਖ ਨਾਲ ਉਹਨਾਂ ਨੇ ਆਪਣਾ ਘੋੜਾ ਬੰਨ੍ਹਿਆ ਸੀ, ਉਹ ਬਤੌਰ ਯਾਦਗਾਰ ਅੱਜ ਵੀ ਮੌਜੂਦ ਹੈ। ਫਿਰ ਆਪ ਜੀ ਇੱਥੋਂ ਪੈਦਲ ਚੱਲ ਕੇ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਜਨਮ ਸਥਾਨ ਦੇ ਦਰਸ਼ਨਾਂ ਲਈ ਗਏ। ਇਹ ਪੁਰਾਣੀ ਬਿਲਡਿੰਗ ਹੈ, ਮਹਾਰਾਜਾ ਰਣਜੀਤ ਸਿੰਘ ਜੀ ਵੇਲੇ ਦੀ ਬਣੀ ਹੋਈ। ਡਾਟਾਂ ਦੇ ਉੱਪਰ ਇਹ ਬਣਿਆ ਹੋਇਆ ਹੈ। ਉਹ ਛੇਵੀਂ ਪਾਤਸ਼ਾਹੀ ਦਾ ਸੀਗਾ, ਇਹ ਪੰਜਵੀਂ ਪਾਤਸ਼ਾਹੀ ਦਾ ਸਥਾਨ ਆਪਾਂ ਦਰਸ਼ਨ ਕਰ ਰਹੇ ਹਾਂ। ਇਸ ਦਾ ਇਤਿਹਾਸ ਇੱਥੇ ਲਿਖਿਆ ਹੋਇਆ ਹੈ। ਗੁਰਦੁਆਰਾ ਪੰਜਵੀਂ ਪਾਤਸ਼ਾਹੀ, ਇਸ ਪਵਿੱਤਰ ਸਥਾਨ 'ਤੇ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਜਦੋਂ ਜਨਮ ਸਥਾਨ ਸ਼੍ਰੀ ਨਨਕਾਣਾ ਸਾਹਿਬ ਦੀ ਯਾਤਰਾ ਲਈ ਆਏ ਸਨ ਅਤੇ ਇਸ ਸਥਾਨ 'ਤੇ ਬਿਰਾਜੇ ਸਨ।
ਤਨ ਕਾ ਦਾਸ ਹੈ, ਬਿੰਦ ਬਿੰਦ ਚੁੱਕ ਚੁੱਕ ਹੋਏ। ਸਾਹਿਬ ਤੇਰੇ ਨਾਮ ਵਿਟੋਂ ਬਿੰਦ ਬਿੰਦ ਚੁੱਕ ਚੁੱਕ ਹੋਏ। ਰਹਾਉ। ਸਾਹਿਬ ਤੇਰੇ ਨਾਮ ਵਿਟੋਂ ਬਿੰਦ ਬਿੰਦ ਚੁੱਕ ਚੁੱਕ ਹੋਏ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ।
ਵਾਹਿਗੁਰੂ।
ਪਵਿੱਤਰ ਦਰਖਤ ਤੇ ਜਿਹਦੇ ਨਾਲ ਛੇਵੇਂ ਪਾਤਸ਼ਾਹ ਨੇ ਆਪਣਾ ਘੋੜਾ ਬੰਨਿਆ ਸੀਗਾ,
ਰੱਬ ਨੇ ਛਾਇਆ ਕੀਤੀ
ਇਸ ਦੇ ਲਈ ਆਪਾਂ ਨੂੰ ਜਾਣਾ ਪਊਗਾ ਛੱਤ ਤੇ।
ਗੁਰੂ ਨਾਨਕ ਨੂੰ ਆ ਕੇ। ਓਏ ਇਹ ਸੀੜੀ ਕਹਿੰਦੇ ਨੇ, ਆਪਾਂ ਪੌੜੀ ਕਹਿੰਦੇ ਆ। ਇਹ ਸੀੜੀ ਕਹਿੰਦੇ ਨੇ।
ਰੁਕ ਜਾਓ ਜੀ ਸਾਈਡ ਤੇ ਨੇ, ਡਿੱਗ ਨਾ ਜਾਇਓ।
ਉਦੋਂ ਉੱਚਾ ਤਾਂ ਨਹੀਂ ਬਣਾਉਣਾ ਹੈਗਾ।
ਉਹਨਾਂ ਨੂੰ ਫਲ ਲੱਗ ਰਿਹਾ ਹੈ, ਉਹ ਵੀ ਮਿੱਠੇ ਹੀ ਹੈ।
ਫੜੀ ਪ੍ਰੀਤ ਫੋਨ।
ਫੋਟੋ ਖਿੱਚ ਲਈ।
ਮੱਥਾ ਟੇਕ ਫੋਟੋ ਕਿੱਥੇ ਖਿੱਚੀ ਜਾਣੀ ਯਾਰ ਇੰਨੇ ਵਿੱਚ ਲਫੜਾ ਖਿੱਚ ਦੂੰਗਾ।
ਪਤਾ ਨਹੀਂ ਲੱਗੀ ਪਿਆ ਤੈਨੂੰ।
ਸੱਤ ਤਾਂ ਲੱਗੀ ਤਾਂ ਛੋਟੀ
ਅੱਛਾ।
ਇੱਟਾਂ ਨੀਲਾ ਹੋਇਆ।
ਆਉਂ ਤਾਂ ਰੱਖੇਗਾ।
ਹੂੰ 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 ਹੂੰ
ਨਿਸ਼ਾਨੀ ਰੱਖ ਰੱਖੀ।
ਹਾਂ।
ਮਹਾਰਾਜ ਸੱਚਾ ਪਾਤਸ਼ਾਹ।
ਲੱਕੜੀ ਵੀ ਬਣਦੀ ਆ ਨਾ।
ਇਸ ਤਰ੍ਹਾਂ ਸੀਸੇ ਦੇ ਵਿੱਚ ਉਸ ਦਰਖਤ ਦੇ ਇੱਕ ਅੰਸ਼ ਨੂੰ ਸੰਭਾਲ ਕੇ ਰੱਖਿਆ ਗਿਆ, ਇੱਕ ਮੁੱਚਰ ਨੂੰ।
ਮੇਰਾ ਘੋੜਾ ਬੰਨਿਆ ਮਾ।
ਛੇਵੇਂ ਪਾਤਸ਼ਾਹ ਮਹਾਰਾਜ ਨੇ ਘੋੜਾ ਬੰਨਿਆ ਸੀ ਇਹ ਦਰਖਤ ਨਾਲ।
ਤੇ ਇੱਥੋਂ ਦੀ ਵਿਰਾਸਤ ਨੇ ਸਾਂਭ ਕੇ ਰੱਖ ਰੱਖਿਆ।
ਹੋਰ।
ਆਪਣੀ ਬਹੁਤ ਚੀਜ਼ਾਂ ਉਹ।
ਹਾਂ, ਇੱਥੋਂ ਦਰਸ਼ਨ ਕਰਕੇ ਆਪਾਂ ਚੱਲੇ ਹੁਣ ਅਗਲੇ ਗੁਰਦੁਆਰਾ ਸਾਹਿਬ ਦੇ ਦਰਸ਼ਨਾਂ ਲਈ।